ਚੱਲ ਚੱਲ ਸਹਿਜ, ਬੰਦਿਆਂ ਵਾਂਗੂੰ ਲਾ, ਬੰਦਿਆਂ ਵਾਂਗੂੰ। ਚੱਲ ਚੱਲ, ਸ਼ਾਬਾਸ਼। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਸੰਗਤਾਂ ਵਾਹਵਾ ਈ ਆਈਆਂ ਅੱਜ, ਸ਼ਾਬਾਸ਼। ਚੱਲ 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 ਚੱਲ। ਸਹਿਜ, ਕੀ ਹੋਇਆ? ਆਂਡਾ ਫੁੱਲਦਾ ਵਾ?
جا توں اوئے، تینوں ویہنا۔
ਭਾਜੀ, ਕੀ ਹਾਲ ਐ ਜੀ?
ہاں جی، ٹھیک اے۔
کداں، ਕਾਇਮ ਆ ਸਿਹਤਾਂ?
ہاں جی، ہاں جی۔
ਲੱਗੀ ਜਾਂਦੇ ਆ?
ہور، ہور جی۔
ਸਪਾਟੋ ਸਪਾਟੀ ਚੱਲਣ ਡਿਆ ਕੰਮ ਅੱਜ।
ਸਪਾਟੋ ਸਪਾਟੀ ਚੱਲ۔ ਚਲੋ، ਚਲੋ۔
ਚੱਲ ਚੱਲ। ਕਿੰਨੇ? 20 ਤੇਰੇ ਹੋ ਵੀ ਗਏ ਇੱਥੇ ਕੀ? ਚੱਲ ਫੇਰ। ਝੋਤਾ 20 ਕਰ ਆਂਦਾ ਮਿੰਟ ਮਿੰਟ ਈ ਲੈ।
ਉੱਥੇ ਗਾਂਹ ਨੂੰ ਜੰਪ ਲੈ ਥੋੜ੍ਹਾ ਜਿਹਾ।
ਚੱਲ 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 ਚੱਲ।
ਜੰਪ ਲੈ ਗਾਂਹ।
ਸ਼ਾਬਾਸ਼ ਚੋਬਰੋ, ਸ਼ਾਬਾਸ਼, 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 ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਗੱਭਰੂ ਛਾ ਗਏ ਓ ਆਈ ਇਹਨਾਂ ਦਾ ਡੱਬਾ ਹੈਪੀ ਆ। ਚੱਲ ਵੀ, ਚੱਲ ਵੀ ਗੱਭਰੂਓ।
ਚੱਲ, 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 ਚੱਲ।
ਹੀ ਹੀ ਹੀ।
ਚਲੋ। ਚਲੋ ਫਿਰ।
ਡੰਡਾ ਆ ਗਿਆ ਹੱਥ 'ਚ ਹੁਣ ਕਾਕੇ। ਅਬ ਕਿਆ ਹੋਗਾ? ਚੱਲ, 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 ਚੱਲ। ਸੀ ਸੀ ਹੈ, ਚੱਕ ਗਿਆ ਕੰਮ ਟਾਈਮ ਨਾਲ ਈ। ਸ਼ਾਬਾਸ਼, ਸ਼ਾਬਾਸ਼, ਚੱਲ, ਚੱਲ, ਕੁਛ ਨਹੀਂ ਹੁੰਦਾ। ਹਾਏ, ਹਾਏ, ਹਾਏ। ਚੱਲ, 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 ਚੱਲ। ਚੱਲ, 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 ਚੱਲ। ਇਹ ਵੱਜਣੀਆਂ ਈ ਆ, ਵੱਜਣੀਆਂ ਈ ਆ। ਉਹ ਬਿਜਲੀ ਖੰਭ ਗਿਆ, ਉਹ ਤੇ ਬਿਜਲੀ ਦੇ ਹੁਣ ਹੋਣੀ ਆ ਮੈਨੂੰ ਲੱਗਦਾ ਪਰੇਡ।
ਲੱਗ ਗਏ ਭਾਈ।
ਓਕੇ। ਚਲੋ, ਚਲੋ, ਸ਼ਾਬਾਸ਼, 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 ਖਿੱਚ ਦੇ, ਖਿੱਚ ਕੇ। ਚੱਲ, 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 ਚੱਲ। ਬੈਠੋ, ਬੈਠੋ, ਚਲੋ। ਇੱਥੇ, ਇੱਥੇ, ਇੱਥੇ ਕਰਾਓ ਘੀਸੀ ਮਾੜੀ ਜਿਹੀ ਇਹਨਾਂ ਦੀ। ਚੱਲ ਵੀ, ਚੱਲ ਵੀ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਡੰਡ ਨਹੀਂ ਲੱਗਣੇ। ਚੱਲ, ਚੱਲ, ਚੱਲ। ਹੱਥ ਸਿੱਧੇ ਰੱਖਿਆ ਕਰ ਖਾਂ, ਹੱਥ ਏਦਾਂ ਗੁੱਟ ਮੁੜ ਜਾਣਾ, ਵੇਖ ਲਾ।
ਚੱਲ, ਚੱਲ, ਆ ਇੱਥੇ।
ਚੱਲ, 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 ਚੱਲ।
ਤੈਨੂੰ ਬਿਮਾਰੀ।
ਸ਼ਾਬਾਸ਼।
ਕੀ ਗੱਲ ਆ?
ਚੱਲ, ਚੱਲ, ਚੱਲ।
ਚੱਲ, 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 ਚੱਲ।
ਚੱਲ ਵੀ ਹੈਪੀ, ਕੈਮਰਾ ਤੇਰੇ 'ਚ ਖੁੱਭਿਆ ਜਾਂਦਾ ਈ, ਉਹ ਵੇਖ ਲੈ, ਉਹ ਕੈਮਰਾ ਤੇਰੇ ਵੱਲ ਈ ਖਿੱਚ ਹੋ ਗਿਆ। ਸ਼ਾਬਾਸ਼, ਸ਼ਾਬਾਸ਼ ਹੈਪੀ, ਖਿੱਚ ਕੇ, ਖਿੱਚ ਕੇ, ਸ਼ਾਬਾਸ਼। ਆ ਹੈਪੀ ਵੇਖ ਲਾ ਇੱਧਰ, ਘੋੜਾ ਛੱਡਿਆ ਈ ਉਹ 10-15 ਦਿਨਾਂ ਬਾਅਦ ਆਇਆ ਈ, ਵੇਖ ਲਾ, ਛੋਲੇ ਖਵਾਏ ਆ। ਇਹ ਆ ਵੇ, ਕਰ ਕੇ ਵਿਖਾ।
ਆਹੋ ਵੇ। ਭਾਜੀ ਜਾਂਦਾ ਬੁੱਕਦਾ।
ਬੁੱਕਦਾ, ਭੱਜਣਾ ਕਿੱਦਾਂ ਨੇ ਅੱਜ ਇਹਨੇ।
ਸ਼ਾਬਾਸ਼, ਆਹ ਵੇਖ ਲੈ ਲਾਲੀ ਦੇ ਹੱਥ ਵੇਖ ਆ ਵੇ। ਲਾਲੀ ਬੰਦਾ ਵਾ, ਤੂੰ ਸਲੇਡਾ ਹੈਗਾ ਤੂੰ।
ਲਾ ਦੇ, ਇੱਥੇ ਲਾ ਦੇ, ਕੋਈ ਨਾ।
ਚੱਲ ਚੱਲ।
ਡੰਡ ਤਾਂਹ ਨੂੰ ਉੱਠ ਮਾੜਾ ਜਿਹਾ।
ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼।
ਧੌਣ ਘੱਟ ਹਿਲਾਇਆ ਕਰ।
ਭਾਈ ਤੁਸੀਂ ਵੀ ਰੀਲ ਬਣਾਇਆ ਕਰਨੀ ਆ। ਕੱਲ੍ਹ ਬੰਦੇ ਕਹਿੰਦੇ ਰੀਲ ਦੇ ਚੱਕਰ 'ਚ ਜੱਫੇ ਖਾ ਗਏ ਉੱਥੇ। ਹੈਂ? ਹੋਰ ਕੀ?
ਸੱਚੀ ਭਾਜੀ, ਰੀਲ ਬਣਾਉਂਦੇ ਬਣਾਉਂਦੇ ਜੱਫਾ ਖਾ ਗਿਆ।
ਅੱਛਾ ਭਾਜੀ, ਆਹ ਬੰਦਾ ਕਹਿੰਦਾ ਦੱਸਦਾ ਪੂਰੀ ਖਬਰਾਂ, ਇਹਨੇ ਕੱਟ ਦੇਣੀਆਂ ਭਾਜੀ। ਅਪਡੇਟ ਮੀਡੀਆ ਇਹ ਵਾ, ਦੁਆਬਾ ਮੀਡੀਆ ਇਹ ਆ।
ਡੰਡਾ ਤੋਂ ਬਾਅਦ ਤੇ ਤੁਸੀਂ ਮੈਚ ਦੇਖਣ ਗਏ ਸੀ, ਭਾਈ ਨੇ ਅੱਜ ਫੇਰ ਫੜਾਤਾ ਡੰਡਾ।
ਏਦਾਂ ਹੀ ਆ ਭਾਜੀ, ਏਦਾਂ ਹੀ ਕਰਦਾ ਵਾ। ਚੱਲ ਚੱਲ ਚੱਲ, ਸ਼ਾਬਾਸ਼ ਗੱਭਰੂਆ, ਸ਼ਾਬਾਸ਼। ਚੱਲ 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 ਚੱਲ। ਚੱਲ ਚੱਲ ਚੱਲ, ਡੰਡ ਨਹੀਂ ਲਾਉਣੇ। ਚੱਲ ਚੱਲ ਚੱਲ। ਚੱਲ ਜੋਤਿਆ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਓ ਬੱਲੇ ਸਹਿਜ, ਕੋਚ ਬਣ ਗਿਆ ਹੁਣ।
ਹੋਰ।
ਸਹੀ ਆ, ਠੀਕ ਆ। ਬਿੱਟੂ ਭਾਜੀ ਨੂੰ ਫੇਰ ਕਿੱਦਾਂ, ਛੁੱਟੀ ਕਰਤੀ ਹੁਣ?
ਨਹੀਂ ਨਹੀਂ, ਬਿੱਟੂ ਭਾਈ ਤਾਂ ਵੱਡੇ ਆ ਮੇਰੇ ਤੋਂ।
ਹਾਂ, ਤੂੰ ਛੋਟਾ ਕੋਚ ਆ?
ਹੋਰ।
ਠੀਕ ਆ, ਠੀਕ ਆ। ਚੱਲ ਚੱਲ ਜੋਤਿਆ, ਡੰਡ ਵੀ ਚਾਹੀਦੇ ਆ। ਚੱਲ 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 ਕੋਟੀ, ਚੱਲ ਉੱਥੇ ਚੱਲ ਮੇਰਾ ਵੀਰ, ਚੱਲ ਭੱਜ ਭੱਜ ਪੁੱਤ, ਰੋਕ ਨਾ ਬਸ। ਚੱਲ ਚੱਲ ਚੱਲ, ਆ ਜੋਤਾ ਵੇਖ ਲੈ, ਸਾਰਿਆਂ ਨੂੰ ਅੱਗੇ ਆ ਗਿਆ ਤੁਹਾਡੇ ਨੂੰ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਡਾਕਟਰ ਵੀ ਓਵੇ ਸਿਰਿੰਜ ਲੈ ਕੇ ਹੋਇਆ ਮਗਰ ਮਰੀਜ਼ ਦੇ। ਓਵੇ ਆ ਬਾਹਲਾ ਭੱਜਦਾ ਡਾਕਟਰ ਦਾ ਮਰੀਜ਼। ਲਵਾ ਡੰਡ ਇੱਥੇ, ਲਵਾ ਇੱਥੇ ਡੰਡ। ਲਾ ਲਾ ਲਾ। ਚੱਲ ਚੱਲ ਚੱਲ। ਚੱਲ ਚੱਲ। ਉਹ ਕਿਹੜਾ ਕਹਿੰਦੇ ਗੱਭਰੂ ਕਹਿੰਦਾ ਫੜੇ। ਚੱਲ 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 ਚੱਲ।
ਲਾਲੀ ਦੀ ਬੱਸ ਕਰਾ ਦੇਣ।
ਲਾਲੀ ਦੀ ਹੋਣੀ ਆ ਬੱਸ ਇਹਦੇ ਤੇ। ਮੈਂ ਕਈ ਵਾਰੀ ਗਿੱਟੇ ਫੜਨਾ ਤੇ ਗਿੱਟੇ ਫੜੇ ਕਿਹੜਾ। ਤਿਲਕਣਾ ਹੀ ਆ। ਰਸ਼ੀਅਨ ਟੈਂਕ ਵਾ, ਇਹਨੂੰ ਫੜਨਾ ਕਿਤੇ ਸੌਖਾ ਵਾ। ਲਾਲੀ ਵੀ ਕਹਿੰਦਾ ਹੋਣਾ ਕਿੱਥੇ ਹੱਥ ਪਾ ਲਿਆ ਇਹ।
ਨਹੀਂ ਨਹੀਂ ਭਾਜੀ, ਓਦਾਂ ਸੈੱਟ, ਹੱਥ ਤਿਲਕਦਾ ਏ।
ਹੱਥ ਤਿਲਕਦਾ ਵਾ, ਗਿੱਟੇ ਮੋਟੇ ਭਰਾਵਾ, ਨਹੀਂ ਹੱਥ ਚ ਆਉਂਦੇ। ਸਹਿਜ ਐ ਕਹਿ ਖਾਲਾ ਜੀ ਦਾ ਵਾੜਾ ਨੀਗਾ, ਦੱਸ ਦੇ ਮਾੜਾ ਜਿਹਾ। ਖਾਧੀਆਂ ਖੁਰਾਕਾਂ ਤੁਗੇ। ਦਾਤ ਪਾ ਦੇ ਆਪਦਾ ਉਹ ਜੀਭ ਵਾਲਾ ਇੱਕ ਵਾਰੀ। ਇੱਧਰ ਦੁਨੀਆ ਦੀਵਾਨੀ ਆ ਤੁਗੇ ਐ। ਭਾਜੀ ਕਹਿੰਦਾ ਮੈਂ ਮਸ਼ਹੂਰ ਹੋਣਾ ਵਾ, ਤੂੰ ਕੋਚ ਨੂੰ ਮਸ਼ਹੂਰ ਕਰੀ ਜਾਂਦਾ, ਰੋਜ਼ ਹੀ ਰੀਲਾਂ ਪਾਉਣਾ ਭਾਜੀ ਦੀਆਂ ਤੂੰ। ਕਹਿੰਦਾ ਮੈਂ ਮਾੜਾ ਵਾਂ।
ਹਾਂ ਹਾਂ, ਹੋਣਾ ਤੂੰ ਮਸ਼ਹੂਰ ਓਏ? ਕਿੱਦਾਂ ਹੋਣਾ? ਓਧਰ ਬੋਲ ਕੇ ਦੱਸ।
ਮਿਹਨਤ ਲਾ ਕੇ।
ਕਿੱਦਾਂ ਮਿਹਨਤ ਲਾਉਣੀ?
ਜਿੱਦਾਂ ਭਾਈ ਆ ਲਾਉਂਦਾ।
ਲਾ ਫੇਰ ਦੱਸ।
ਲਾ ਫੇਰ ਮਾੜਾ ਜਿਹਾ। ਨਾਲੇ ਕਹਿੰਦਾ ਵਾ ਮੈਂ ਦੂਜਾ ਕੋਚ ਆ। ਕਹਿੰਦਾ ਭਾਈ ਦੀ ਛੁੱਟੀ ਕਰ ਦੇਣੀ ਚਾਹੀਦੀ ਹੁਣ।
ਕਰ ਦੇਣੀ ਆ?
ਨਾ ਭਾਈ।
ਕਹਿੰਦਾ ਇੰਨੇ ਪੈਸੇ ਦਿੰਦੇ ਆ, ਮੈਨੂੰ ਦਓ ਖਾਂ ਇੱਧਰ।
ਮੈਂ ਕਹਿੰਦਾ ਦੂਜੇ ਤੇ ਬ੍ਰਹਮੀ ਤੇ ਆਈ ਜਾਣਾ ਕੱਲੀ ਤੇ।
ਨਹੀਂ ਨਹੀਂ ਭਾਈ, ਏਦਾਂ ਨਹੀਂ ਕਿਹਾ। ਇਹ ਭਾਈ ਨੇ ਪੁੱਛਿਆ ਸੀ ਨਾ ਵੀ ਤੂੰ ਕੋਚ ਬਣ ਗਿਆ ਨਿੱਕਾ? ਮੈਂ ਕਿਹਾ ਹਾਂਜੀ। ਭਾਈ ਕਹਿੰਦੇ ਵੱਡੇ ਭਾਈ ਦੀ ਛੁੱਟੀ ਕਰਤੀ। ਮੈਂ ਕਿਹਾ ਨਹੀਂ, ਉਹ ਵੱਡੇ ਭਾਈ ਆ।
ਅੱਛਾ।
ਨਾਲੇ ਕਹਿੰਦਾ ਮੈਂ ਬ੍ਰਹਮੀ ਤੇ ਲਵਾ ਦਿਆ ਕਰੂੰ ਕੱਲੀ ਮਿਹਨਤ।
ਨਹੀਂ ਭਾਈ, ਏਦਾਂ ਨਹੀਂ ਕਿਹਾ।
ਹਾਂ ਭਾਜੀ, ਇਹ ਤਾਂ ਫਿਰ ਰੋਟੀ ਤੇ ਲੱਤ ਮਾਰਨ ਵਾਲੀ ਗੱਲ ਹੋ ਗਈ ਨਾ ਤੁਹਾਡੇ।
ਤੁਸੀਂ ਪੰਜ ਛੇ ਗਿਆ। ਚਲ।
ਇਹ ਤਾਂ ਭਾਈ ਫਿਰ ਰੋਟੀ ਲਾ।
ਚੱਲ ਇੱਕ ਹਰਮਨ।
ਤੂੰ ਉਦਣ ਹੀ ਕਹਿੰਦਾ ਨਾ ਜਿੱਦਣ ਭਾਜੀ ਨਹੀਂ ਆਉਂਦਾ। ਸਾਹਮਣੇ ਗੱਲ ਕਰ ਅੱਜ। ਚੱਲ, ਕਹਿੰਦਾ ਹੀ ਆ ਇਹ। ਸਾਰਾ ਪਿੰਡ ਗਵਾਹ ਹੋਇਆ ਫਿਰਦਾ ਵਾ।
ਚੱਲ ਆਪਾਂ।
ਸ਼ਾਬਾਸ਼, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ ਮੁੰਡਿਓ। ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਘੁੰਮ ਕੇ, ਘੁੰਮ ਕੇ ਆਹ ਲਾਉਂਦਾ ਕਿ ਨਹੀਂ ਗੱਭਰੂ? ਵੇਖ ਇੱਧਰ ਐ।
ਆ ਜੋਤਾ।
ਜੋਤਾ ਆਵੇ, ਜੋਤਾ ਐਂਡ ਆਵੇ, ਜੋਤੇ ਦਾ ਫਰੈਂਡ ਵੇਖੋ ਪਿੱਛੇ।
ਆ ਦੇਖ।
ਐ ਇੱਧਰ ਵੇਖ ਲਿਆ ਕਰੋ, ਇਹਨਾਂ ਦੋਵਾਂ ਵੱਲ ਵੇਖ ਲਿਆ ਕਰੋ ਨਿੱਕਿਆ ਨਿੱਕਿਆ। ਲੱਜੂ ਪਿਆ, ਤੇਰਾ ਕੱਖ ਨਹੀਂ ਹਾਲ ਗਾ, ਇੱਧਰ ਵੇਖ ਲਾ। ਜਾਂਦੇ ਕਿ ਨਹੀਂ? ਆਹ ਵੇ ਸਹਿਜ ਵੇਖ ਤਾਂ ਭਾਜੀ, ਟੋਏ ਪਾਈ ਤੁਰਿਆ ਆਉਂਦਾ ਸਹਿਜ। ਚਲੋ, ਚਲੋ।
ਉੱਥੇ ਪੈ ਥਾਂ ਹੀ ਨਾ ਪਤਾ।
ਚਲੋ, ਚਲੋ, ਤਾਂਹੀਓ ਤੇ ਮੈਂ ਕਿਹਾ ਚੱਲ ਮਾੜੀ ਮੋਟੀ ਗਰਾਊਂਡ ਵੀ ਨੱਪੀ ਨੁੱਪੀ ਜਾਂਦੀ ਇਸ ਬਹਾਨੇ। ਚੱਲ, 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 ਚੱਲ।
ਚੱਲ ਬੈਠ ਗਿਆ ਓਏ।
ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼।
ਲੱਗ ਗਏ? ਚੱਲ ਆ ਦੋ ਹੈਂ? ਪੰਜ ਲਾ ਲਾ, ਚੱਲ ਜੋਤੇ, ਚੱਲ।
ਚੱਲ, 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 ਸ਼ਾਬਾਸ਼, ਸ਼ਾਬਾਸ਼। ਹਾਂ, ਬਿਲਕੁਲ ਸਹੀ ਆ ਹੁਣ। ਚੱਲ, ਚੱਲ, ਚੱਲ ਡਾਕਟਰ, ਸ਼ਾਬਾਸ਼। ਚੱਲ, ਚੱਲ ਜੋਤੇ, ਵੈਰੀ ਗੁੱਡ, ਵੈਰੀ ਗੁੱਡ। ਚੱਲ, ਚੱਲ, ਚੱਲ। ਸਹਿਜ ਚੱਲ। ਚੱਲ, ਚੱਲ। ਕੋਈ ਨਾ, ਕੋਈ ਨਾ। ਚੱਲ, ਚੱਲ। ਮਾਰ ਜੰਪ ਹੌਲੀ ਹੌਲੀ। ਸ਼ਾਬਾਸ਼। ਮਾਰ, ਦੋਵੇਂ ਹੱਥ ਚੱਕ, ਦੋਵੇਂ ਹੱਥ ਚੱਕਣ ਦੀ ਕੋਸ਼ਿਸ਼। ਥੱਲੇ ਮਿੱਟੀ, ਹਾਂ। ਸ਼ਾਬਾਸ਼, ਥੱਲੇ ਮਿੱਟੀ ਆ, ਕੋਈ ਨਾ ਚੱਕ ਲੈ, ਡਿੱਗ ਪੂੰਗਾ, ਕੁਛ ਨਹੀਂ ਹੁੰਦਾ, ਮਿੱਟੀ ਆ ਥੱਲੇ। ਚੱਕ, ਹਾਂ, ਚੱਲ। ਮਾਰ ਜੰਪ ਫੇਰ, ਹਾਂ। ਮਿੱਟੀ ਆ ਥੱਲੇ, ਏਦਾਂ ਹੀ ਹੋਣਾ, ਚੱਲ, ਚੱਲ। ਮਾਰ ਜੰਪ, ਹੱਥਾਂ ਨਾਲ ਮਾਰ ਜੰਪ। ਦੋਵਾਂ ਨਾਲ, ਦੋਵਾਂ ਨਾਲ। ਡਾਕਟਰ ਬੰਨਿਓ।
ਪਹੁੰਚ ਗਿਆ, ਪਹੁੰਚ ਗਿਆ।
ਚੱਲ, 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 ਮਾਰ ਜੰਪ ਫੇਰ। ਹਾਂ, ਚੱਲ, ਫੇਰ ਮਾਰ। ਚੱਲ, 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 ਚੱਲ। ਲੈਣ ਤੇ ਲਿਜਾਣਾ ਪੁੱਤ ਤੈਨੂੰ ਅੱਜ। ਏ ਵੈਰੀ ਗੁੱਡ। ਓ ਚਲੋ, ਚਲੋ, ਚੱਲ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ, ਚਲੋ ਮੁੰਡਿਓ, ਚਲੋ, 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 ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ, ਚਲੋ, ਚਲੋ। ਚੱਲ, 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 ਸ਼ਾਬਾਸ਼। Very good. ਚਲੋ, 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 ਚਲੋ। ਹੋ ਜਾਓ, ਹੋ ਜਾਓ ਬੰਨੇ, ਸ਼ਾਬਾਸ਼, ਸ਼ਾਬਾਸ਼। ਅਗਲੇ ਵਾਲੇ ਆ ਜਾਓ, ਅਗਲੇ ਵਾਲੇ।
ਅਗਲੇ ਵਾਲੇ ਆ ਜਾਓ, ਜਲਦੀ ਆਓ, ਜਲਦੀ। ਆਪਦਾ ਆਪਦਾ ਬੰਦਾ ਚੱਕੋ ਜਲਦੀ। ਚੱਲ ਚੱਲ ਚੱਲ। ਚਲੋ ਏਸੀ, ਚਲੋ ਤੁਸੀਂ, ਤੁਰੋ ਤੁਰੋ। ਓਏ ਕਰਨ, ਚੱਲ ਚੱਲ ਤੂੰ। ਤੁਰੋ ਤੁਰੋ, ਚੱਲ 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 ਲਾਲੀ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ। ਮਗਰਲੇ ਤਿਆਰ ਹੋ ਜਾਇਆ ਕਰੋ, ਮਗਰਲੇ।
ਬਹੁਤ ਵਧੀਆ, ਬਹੁਤ ਵਧੀਆ।
ਚੱਲ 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 ਚੱਲ।
ਹੱਥ ਸਿੱਧੇ।
ਚੱਲ ਚੱਲ ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ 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 ਚੱਲ। ਨਿਕਲੇ ਕੁਰਕੁਰੇ। ਚੱਲ ਚੱਲ ਚੱਲ, ਸੋਟੀ ਆ ਗਈ ਨੇ, ਚੱਲ ਲੈਣ ਕਰ ਭਰ। ਹਾਂ, ਆ ਜਾਓ, ਆ ਜਾਓ, ਆ ਜਾਓ, ਅਗਲੇ ਅਗਲੇ ਵਾਲੇ। ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਡਾਕਟਰ, ਚਲੋ। ਮਾਰੋ ਤਾੜੀ ਮਾਰੋ, ਕੋਈ ਨਾ, ਕੁਛ ਨਹੀਂ ਹੁੰਦਾ। ਚੱਲ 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 ਚੱਲ, ਸ਼ਾਬਾਸ਼। Very good, very good. ਚਲੋ ਚਲੋ ਚਲੋ। ਚੱਲ ਚੱਲ ਭਲਵਾਨਾ, ਸ਼ਾਬਾਸ਼ ਸ਼ਾਬਾਸ਼। ਭਲਵਾਨੀ ਡੰਡ ਆ ਗਏ ਨੇ ਤੇ ਗੱਭਰੂ ਛਾ ਗਏ ਨੇ, ਦੇਖ ਸਕਦੇ ਤੁਸੀਂ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਛਾ ਗਏ ਗੱਭਰੂ, ਛਾ ਗਏ। ਚੱਲ ਵੀ ਹੈਪੀ, ਖਿੱਚਦੇ ਕੰਮ ਨੂੰ, ਨੱਪ ਦੇ ਕਿੱਲੀ। ਚੱਲ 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 ਚੱਲ, ਕੀ ਹੋ ਗਿਆ ਏਸੀ? ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਉਧਰ ਜੰਤਰ ਮੰਤਰ ਵੀ ਹੋਣ ਲੱਗਾ ਵਾ, ਤੰਤਰ ਮੰਤਰ, ਛਿਟੀ ਤਿਆਰ ਵਾ ਇਹ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਚਲੋ ਚਲੋ। ਤਾਂ ਉੱਠਿਆ ਕਰੋ ਕੁੜੀ।
ਚੱਲ ਚੱਲ ਚੱਲ।
ਹੈਂ? ਬੈਠ ਫਿਰ, ਬੈਠ ਫਿਰ। ਚੱਲ।
ਪੂਰੇ ਲਵਾਉਣੇ ਭਾਜੀ ਨੇ।
ਚੱਲ।
ਚਲੋ ਚਲੋ।
ਚਲੋ, ਚੱਲ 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 ਚੱਲ। ਚਲੋ। ਲਾ ਫਿਰ ਨਿਬੇੜ।
ਲਾ, ਛੇ ਰਹਿ ਗਏ ਤਾਂ।
ਚੱਲ ਸ਼ਾਬਾਸ਼।
ਚੱਲ ਚੱਲ।
ਚੱਲ ਚੱਲ। ਤੇਰੇ ਲੱਗ ਗਏ।
ਚੱਲ ਸਹਿਜ ਚੱਲ। ਲਾ ਡੰਡ, ਲਾ ਡੰਡ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਜੋਤੇ, ਸ਼ਾਬਾਸ਼। ਬਾਂਹ ਕਾਹਤੋਂ ਭਾਜੀ, ਬਾਂਹ ਸਿੱਧੀ ਕਰਾ ਇਹਦੀ। ਕਿੰਨੀ ਵਾਰੀ ਕਿਹਾ ਵਾ ਤੈਨੂੰ? ਹਾਂ, ਹੁਣ ਕਿੱਦਾਂ ਸਿੱਧੀ ਹੋਈ ਆ? ਕੀ ਕਰਦੇ? ਹਾਂ।
ਚੱਲ, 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 ਚੱਲ। ਸ਼ਾਬਾਸ਼, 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 ਸ਼ਾਬਾਸ਼। ਵੈਰੀ ਗੁੱਡ। ਚੱਲ, ਚੱਲ ਜੋਤੇ।
ਸਰੀਰ ਝੱਲ ਕੇ ਰੱਖਣਾ ਉਹਦਾ।
ਆਹ ਹੁੰਦਾ ਦਬਕਾ।
ਅਪ। ਤੂੰ ਮੈਂ ਛਿੱਤਰ ਫੇਰੂ ਤੂੰ ਬੋਲਿਆ।
ਤੈਨੂੰ ਇੱਥੇ ਵਿਚਾਲੇ ਲੈ ਆਉਣਾ, ਵੇਖ ਲਾ। ਚਲੋ, ਚਲੋ। ਇੱਟ ਰੱਖਦਾ ਢਿੱਡ ਥੱਲੇ। ਇੱਧਰ ਇੱਟ ਰੱਖਦਾ ਢਿੱਡ ਥੱਲੇ।
ਅਪ।
ਆ ਭਾਜੀ ਕੋਟੀ ਵੇਖੋ, ਕੋਟੀ ਗੋਡੇ ਥੱਲੇ ਲਾਏ ਹੋਏ ਹੌਲੀ ਜਿਹੇ, ਜਦੋਂ ਭਾਜੀ ਮੂੰਹ ਪਰੇ ਨੂੰ ਕਰਦਾ, ਗੋਡੇ ਲਾ ਲੈਂਦਾ ਥੱਲੇ।
ਡਾਊਨ।
Say down. Down, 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 down. क्या हुआ, क्या हुआ?
ਅਪ।
ਭਾਈ, ਮੈਨੂੰ ਉੱਧਰ ਜਾ ਲੈਣ ਦਿਓ।
ਓਏ,
ਭਾਈ, ਬਸ, ਬਸ, ਚੁੱਪ।
ਡਾਊਨ।
ਹਾਂਜੀ।
ਆ ਏਸੀ ਲੰਮਾ ਪੈਂਦਾ ਤੇਰੇ, ਤੇਰੇ ਦੁਬਾਰਾ ਲਵਾਉਣਾ ਕੱਲੇ ਦਾ, ਰੁਕ ਜਾ। ਹਾਏ, ਚੱਲ ਤਾਂਹ ਨੂੰ, ਚੱਕ ਟਿੱਕੀ ਤਾਂਹ ਨੂੰ।